ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਜਿਉਣ ਵਾਲਾ, ਕੋਈ ਜੀਵਨ ਵਾਲਾ ਵੀ ਕਹਿੰਦੇ ਆ, ਜਿਉਣ ਵਾਲਾ ਪਿੰਡ ਹੈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ, ਨੇੜੇ ਮੇਰਾ ਪਿੰਡ ਵੀ ਰਹਿ ਜਾਂਦਾ। ਰੋਡੇ, ਲੰਡੇ, ਸਮਾਲਸਰ, ਭਲੂਰ, ਔਲਖ, ਇਹ ਆਂਢ ਗੁਆਂਢ ਦੇ ਪਿੰਡ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਗਿਣਤੀ 'ਚ ਪਸ਼ੂ ਰੱਖੇ ਹੋਏ ਆ। ਰੱਖਦੇ ਤਾਂ ਬਾਈ ਹੁਣੀ ਬੰਨ ਕੇ ਹੀ ਆ, ਪਰ ਨਗ ਸਾਰੇ ਹੀ ਚੰਗੇ ਆ, ਚੰਗੇ ਦੁੱਧ ਵਾਲੇ ਆ। ਅਮਰੀਕਣਾ ਵੀ ਹੈਗੀਆਂ ਬਹੁਤ ਚੰਗੀਆਂ, ਜਰਸੀਆਂ ਵੀ ਤੁਸੀਂ ਇੱਧਰ ਸਕਰੀਨ ਤੇ ਤੁਹਾਨੂੰ ਨਜ਼ਰੀ ਪੈ ਰਹੀਆਂ ਹੋਣੀਆਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਜਾਨਵਰ ਬਹੁਤ ਚੰਗੇ ਦੁੱਧ ਵਾਲਾ ਸੇਲ ਹੈ। ਇਹ ਪਸ਼ੂ ਮੈਂ ਤੁਹਾਨੂੰ ਤਾਂ ਵਿਖਾ ਦੇ, ਹਰੇਕ ਹੀ ਨਹੀਂ ਝੂਠ ਮਾਰੀ ਜਾਂਦੇ। ਗਾਂ ਹੁੰਦੀ ਦਸ ਕਿਲੋ ਵਾਲੀ ਬਾਈ ਵੀਹ ਕਿਲੋ ਦੇਊ, ਪੱਚੀ ਕਿਲੋ ਦੇਊ, ਤੇ ਉਹ ਪਰ ਮਾੜੀਆਂ ਗੱਲਾਂ। ਤੇ ਇੱਧਰ ਜਾਨਵਰ ਤੁਹਾਨੂੰ ਮੈਂ ਤਾਂ ਵਿਖਾਇਆ ਕਿਉਂਕਿ ਜਿਹੜਾ ਜਾਨਵਰ ਵਿਖਾਉਣਾ ਉਹ ਵੀ ਚੰਗੇ ਦੁੱਧ ਵਾਲਾ, ਉਹੀ ਚੰਗੇ ਦੁੱਧ ਵਾਲਾ ਨਹੀਂ, ਹੋਰ ਵੀ ਬਹੁਤ ਗਿਣਤੀ 'ਚ ਜਾਨਵਰ ਚੰਗੇ ਦੁੱਧ ਵਾਲੇ ਬਾਈ ਦੇ ਘਰੇ ਇਸ ਟਾਈਮ ਖੜੇ ਆ, ਤਾਂ ਤੁਹਾਨੂੰ ਦਰਸ਼ਨ ਕਰਾਤੇ ਉਹਨਾਂ ਦੇ। ਆਹ ਵੈੜ ਸੇਲ ਆ, ਕੋਈ ਆਏ ਨਾ ਮੰਨੇ ਕਿ ਜ਼ਿਆਦਾ ਦੁੱਧ ਕਹਿਦਾ, ਬਾਕੀ ਜਾਨਵਰ ਤਾਂ ਆਪ ਹੀ ਦੱਸ ਦਿੰਦਾ ਹੁੰਦਾ ਕਿ ਮੈਂ ਇੰਨੇ ਦੁੱਧ ਵਾਲਾ ਹੈਗਾ, ਪਰ ਤੁਹਾਨੂੰ ਮੈਂ ਉੱਦਾਂ ਨਜ਼ਰ ਮਰਾਤੀ ਆ। ਬਹੁਤ ਗਿਣਤੀ 'ਚ ਪਸ਼ੂ ਆ, ਜਰਸੀਆਂ ਵੀ ਬਹੁਤ ਆ, ਅਮਰੀਕਨਾਂ ਵੀ ਬਹੁਤ ਆ। ਅੱਜ ਦੀ ਖਾਸ ਵੀਡੀਓ ਆ ਆ ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਆ, ਚੰਗੇ ਦੁੱਧ ਵਾਲੀ ਵੈੜ ਆ, ਐਚ ਐਫ ਨਸਲ ਦੀ ਵੱਛੀ, ਫੁੱਲ ਵੱਡੇ ਕੱਦ ਕਾਠ ਵਾਲੀ, ਚੰਗੇ ਸੀਵਨ ਦੀ ਆਪ ਆ, ਚੰਗੇ ਤੋਂ ਹੀ ਅੱਗੇ ਗੱਭਣ ਆ, ਪ੍ਰੈਗਨੈਂਟ ਆ, ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ, ਗੱਲਾਂ ਬਾਤਾਂ ਬਾਈ ਜੀ ਉਹਨਾਂ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ ਜੀ।
ਨਾਮ ਆਪਣਾ ਜੀ ਮੇਰੇ ਡੈਡੀ ਦਾ ਨਾਮ ਬਲਦੇਵ ਸਿੰਘ, ਸਨ ਆਫ ਚੰਦ ਸਿੰਘ, ਪਿੰਡ ਜੌਣ ਵਾਲਾ, ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ ਜੀ।
ਕੋਟਕਪੂਰਾ।
ਹਾਂਜੀ।
ਮਾੜਾ ਦੱਸ ਦਈਏ ਕਿਹੜੀ ਹੈ ਬਾਈ?
ਇਹ ਆਪਣਾ ਜੀ ਸਮਾਲਸਰ ਤੋਂ ਆਪਣੇ ਘਰ ਨੂੰ ਪਈ ਆਉਂਦੀ ਆ ਜੀ, ਕੱਚੀ ਪਈ ਆਉਂਦੀ ਆ, ਆਪਣਾ ਨੀਲਾ ਬੈਟਰੀਆਂ ਦਾ ਘਰ, ਜਿੱਥੋਂ ਮਰਜ਼ੀ ਪੁੱਛ ਲੈਣ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਖੇਤ 'ਚ ਬੈਠੇ ਸਮਾਲਸਰ ਤੋਂ ਕੱਚੀ ਪਈ ਲੰਮੀ ਆਉਂਦੀ ਜਿਹੜੀ।
ਖੇਤ 'ਚ ਬੈਠੇ ਆ ਜੀ, ਸਮਾਲਸਰ ਤੋਂ ਰਾਹ ਤੋਂ, ਹਾਂਜੀ, ਪਈ ਆਉਂਦੀ ਆ ਨਾ ਆਪਣੀ ਲੰਮੀ ਜੀ।
ਹੂੰ, ਠੀਕ ਹੈ।
ਹਾਂਜੀ।
ਕਿੰਨਵਾਂ ਸੂਆ ਬਾਈ?
ਇਹ ਤੀਜਾ ਸੂਆ ਸੂੰਦੀ ਆ ਬਾਈ ਜੀ।
ਪਹਿਲਾਂ ਤਾਂ ਮੋਬਾਈਲ ਨੰਬਰ ਦੱਸ ਦਿਓ।
ਅਠੱਤਰ ਇੱਕ ਸੰਤਾਲੀ ਪਝੱਤਰ ਛੇ ਇਕਿਆਲੀ।
ਇੱਕ ਵਾਰੀ ਫੇਰ ਦੱਸ ਦਿਓ।
ਅਠੱਤਰ ਇੱਕ ਸੰਤਾਲੀ ਪਝੱਤਰ ਛੇ ਇਕਿਆਲੀ।
ਕਿੰਨਵਾਂ ਸੂਆ?
ਇਹ ਤੀਜਾ ਸੂਆ ਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਪਿਆ ਗਈ?
ਇਹਨੇ ਪੈਂਤੀ ਛੱਤੀ ਕਿਲੋ ਦਿੱਤਾ ਦੂਜੇ ਸੂਏ ਜੀ।
ਠੀਕ ਹੈ ਜੀ।
ਹਾਂਜੀ।
ਕੀ ਆਸ ਉਮੀਦ ਦੁੱਧ ਦੀ?
ਐਰਕੀ ਚਾਲੀ ਦੇਊ ਜੀ।
ਪਹਿਲੇ ਸੂਏ ਕਿੰਨਾ ਕੁ ਪਿਆ ਗਈ ਸੀ?
ਪਹਿਲੇ ਸੂਏ ਦਿੱਤਾ ਇਹਨੇ ਆਪਣਾ ਸਤਾਈ ਅਠਾਈ ਕਿਲੋ ਦਿੱਤਾ ਇਹਨੇ ਪਹਿਲਾਂ ਹੀ।
ਠੀਕ ਹੈ ਜੀ।
ਹਾਂਜੀ ਹਾਂ।
ਕਿਹੜੇ ਸੀਵਨ ਦੀ ਆਪ ਇਹ?
ਇਹ ਇੱਕ ਸੌ ਅਠਾਹਠ ਟੀਕੇ ਦੀ ਹੈ ਜੀ ਆਪ।
ਖੁਦ
ਹਾਂਜੀ। ਇਹਦੇ ਜਿਹੜਾ ਸੀਮਨ ਲੱਗਾ ਜੀ, ਉਹ ਆਪਣਾ ਵਰਲਡ ਵਾਈ ਦਾ ਲੱਗਾ ਜੀ, ਜੈਂਟਸ ਸਰੈਡ ਲੱਗਾ ਜੀ।
ਉਦੋਂ ਗੱਭਣ।
ਹਾਂਜੀ, ਉਹ ਤੋਂ ਗੱਭਣਾ ਜੀ।
ਸਮਾਂ
ਬਸ ਹਫ਼ਤਾ ਲਊਗੀ।
ਠੀਕ ਹੈ ਜੀ।
ਹਾਂਜੀ,
ਹੱਥੀਂ ਚਵਾਈ ਕਰਦੇ ਕਿ ਮਸ਼ੀਨ ਤੇ ਜੀ?
ਜਿਵੇਂ ਮਰਜ਼ੀ ਬਹਿ ਜਾਓ ਜੀ, ਇਹ ਤਾਂ ਭਾਵੇਂ ਹੱਥੀਂ ਬਹਿ ਜਾਓ, ਜਿਵੇਂ ਮਰਜ਼ੀ, ਭਾਵੇਂ ਮਸ਼ੀਨ ਤੇ ਜੀ ਕਰ ਚੋਲੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਕੱਢੀਏ ਮਾੜੀ ਵਿਖਾਈਏ ਤੋਰ ਕੇ। ਦੋਸਤੋ ਬਾਈ ਕਹਿੰਦਾ ਭਾਵੇਂ ਹੱਥੀਂ ਚੋਲੋ ਭਾਵੇਂ ਮਸ਼ੀਨ ਤੇ ਚੋਲੋ, ਇਹਨੂੰ ਕੋਈ ਚੱਕਰ ਨਹੀਂ ਕਰਮਾਂ ਵਾਲੀ ਨੂੰ, ਜਿਵੇਂ ਮਰਜ਼ੀ ਤੁਸੀਂ ਚਵਾਈ ਕਰ ਲਿਓ। ਜੇ ਕਿਸੇ ਫਾਰਮ ਵਾਲੇ ਨੇ ਲੈ ਜਾਣੀ ਆ ਤਾਂ ਮਸ਼ੀਨ ਤੇ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ। ਜੇ ਕਿਸੇ ਘਰੇ ਰੱਖਣ ਵਾਲੇ ਭੈਣ ਭਰਾ ਨੇ ਲੈ ਜਾਣੀ ਆ ਦੁੱਧ ਪੀਣ ਨੂੰ, ਡੈਰੀ ਪਾਉਣ ਨੂੰ, ਤੇ ਹੱਥੀਂ ਵੀ ਬੇਫਿਕਰ ਹੋ ਕੇ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਿਓ। ਫੁੱਲ ਚੰਗੀ ਵੱਛੀ, ਚਾਲੀ ਲੀਟਰ ਦੁੱਧ ਦੀ ਬਾਈ ਉਮੀਦ ਕਰਦਾ, ਸਤਾਈ ਛੱਬੀ ਪਲੂਨ ਨੇ ਦਿੱਤਾ, ਚੌਂਤੀ ਪੈਂਤੀ ਬਾਈ ਕਹਿੰਦਾ ਦੂਜੇ ਸੂਏ ਚ ਹੋਇਆ, ਐਰਕੀ ਚਾਲੀ ਲੀਟਰ ਦੁੱਧ ਦੀ ਉਮੀਦ ਆ ਬਾਈ ਕਹਿੰਦਾ ਇੰਨਾ ਪਿਆਜੂ। ਇੰਨੇ ਦੁੱਧ ਵਾਲੇ ਪਸ਼ੂ ਬਾਈ ਦੇ ਘਰੇ ਬਹੁਤ ਗਿਣਤੀ 'ਚ ਖੜੇ ਆ। ਉਹ ਗੱਲ ਮੈਂ ਸਟਾਰਟਿੰਗ ਉੱਥੋਂ ਤਾਂ ਹੀ ਕੀਤੀ ਸੀ, ਕਿਉਂਕਿ ਨਹੀਂ ਆਮ ਕਈ ਤਾਂ ਗਾਂ ਬੈਂਗੜ ਜੀ ਹੁੰਦੀ ਆ, ਅਗਲਾ ਊਂ ਹੀ ਵੀਹ ਕਿੱਲੋ ਕਹਿ ਦਿੰਦਾ, ਪਰ ਉਹ ਮਾੜੀਆਂ ਗੱਲਾਂ। ਪਰ ਇਹ ਜਾਨਵਰ ਚੰਗਾ, ਤੁਹਾਨੂੰ ਸਕਰੀਨ ਤੇ ਦਿਸ ਹੀ ਰਿਹਾ। ਤੇ ਇੰਨਾ ਦੁੱਧ ਇਹਨੂੰ ਕੋਈ ਬਾਹਲਾ ਵੀ ਨਹੀਂ, ਏਡੀਆਂ ਏਡੀਆਂ ਵਹਿੜਾਂ ਇੰਨਾ ਇੰਨਾ ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ ਦੁੱਧ ਪਿਆਈ ਜਾਂਦੀਆਂ।
ਜਿਵੇਂ ਮਰਜ਼ੀ ਇਹਨੂੰ ਬੈਠੇ ਰਹੋ ਜੀ, ਹੱਥ ਮਾਰੀ ਉਹਨੇ ਜਮਾਂ ਹੀ ਨਹੀਂ ਆਉਂਦੀ।
ਹੂੰ ਦੋਸਤੋ ਪੰਡ ਜਿੱਡਾ ਲੇਵਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਬਾਕੀ ਹਜੇ ਵਲ ਢਿੱਲਾ ਚਾਰ ਛਪੇਰੇ ਲੇਵੇ ਦੇ ਬਹੁਤ ਪਈਆਂ। ਹਫਤਾ ਡੇਟ ਮੁਤਾਬਕ ਕੱਚੀ ਆ, ਕੋਈ ਪੰਜੀ ਦਿਨੀ ਵੀ ਸੂ ਸਕਦੀ ਆ ਤੇ ਕੋਈ ਦਿਨਾਂ ਤੇ ਵੀ ਸੂ ਸਕਦੀ। ਬਾਕੀ ਤਿਆਰੀ ਤੂਰੀ ਬਹੁਤ ਆ ਕਰਮ ਵਾਲੀ ਦੀ। ਐਚ ਐਫ ਨਸਲ ਦੀ ਫੁੱਲ ਕੁਆਲਿਟੀ ਵਾਲੀ ਚੰਗੇ ਸੀਮਨ ਦੀ ਆਪ ਹੈ, ਚੰਗੇ ਤੋਂ ਹੀ ਅੱਗੇ ਗਾਂ ਗੱਭਣਾ, ਵਰਲਡ ਵਾਈਡ ਦਾ ਸੀਮਨ ਲੱਗਿਆ ਜੀ ਤੋਂ ਪ੍ਰੈਗਨੈਂਟ ਆ। ਲੇਵੇ ਤੇ ਨਾੜਾਂ ਨੂੜਾਂ ਬਹੁਤ ਆ, ਤੁਸੀਂ ਵੇਖ ਸਕਦੇ ਆ। ਸਾਰਾ ਹਵਾਨਾ ਹੀ ਵੇਂਜ ਨਾਲ ਭਰਿਆ ਪਿਆ। ਹੱਥ ਦੀ ਚੁਆਈ ਵਾਲੇ ਥਣ ਗੁਲਾਬੀ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਸਮਾਂ ਹਜੇ ਹਫਤਾ ਬਾਕੀ ਆ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ, ਦਿਨਾਂ ਤੇ ਵੀ ਸੂ ਸਕਦੀ, ਉਹ ਅੱਗੇ ਮਹਾਰਾਜ ਨੂੰ ਪਤਾ। ਆਈ ਨੀਗਾ ਕਿ ਇੱਕ ਪਾਸੇ ਹੀ ਵੇਂਜ ਆ, ਲੇਵੇ ਦੇ ਸੱਜੇ ਖੱਬੇ ਦੋਵੇਂ ਪਾਸੋਂ ਹੀ ਹਵਾਨਾ ਮੋਟੀਆਂ ਮੋਟੀਆਂ ਨਾੜਾਂ ਨਾਲ ਭਰਿਆ ਪਿਆ। ਤੀਜਾ ਸੂਆ, ਚਿੱਟੇ ਰੰਗ ਦੀ ਵੱਛੀ ਆ, ਵਿੱਚ ਬਲੈਕ ਕਲਰ ਦੇ ਗਿਣਤੀ ਦੇ ਸੱਤ ਅੱਠ ਛੋਟੇ ਛੋਟੇ ਡੱਬ ਜੇ ਹੋਣੇ ਨਹੀਂ, ਉਦਾਂ ਜ਼ਿਆਦਾ ਚਿੱਟਾ ਰੰਗ ਆ। ਚਾਲੀ ਲੀਟਰ ਦੁੱਧ ਦੀ, ਜਾਣੀ ਕਿ ਪੈਂਤੀ ਤੋਂ ਚਾਲੀ ਮੰਨ ਲਓ, ਇੰਨਾ ਖੁੱਲਾ ਪਿਆ ਜੂ। ਬਾਈ ਕਹਿੰਦਾ ਪੈਂਤੀ ਲੀਟਰ ਅਸੀਂ ਦੂਜੇ ਸੂਏ ਦੇ ਥੱਲੋਂ ਚੋਇਆ, ਚਾਲੀ ਦੀ ਉਮੀਦ ਹੈ, ਇੰਨਾ ਪਿਆ ਜਾਣਾ ਕਰਮ ਵਾਲੀ ਨੇ। ਬਾਕੀ ਦੁੱਧ ਅੱਗੇ ਅਗਲੇ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ, ਜੇ ਅਗਲਾ ਵਧੀਆ ਸੇਵਾ ਕਰਦਾ। ਐਚ ਐਫ ਨਸਲ ਦਾ ਤੁਹਾਨੂੰ ਪਤਾ ਹੀ ਆ, ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਜਿੰਨਾ ਪਾਲੋਗੇ ਓਨਾ ਹੀ ਚੋਲੋਗੇ। ਜਾਇਜ਼ ਆ ਮੁੱਲ ਬਾਈ
ਇਹਦਾ ਜੀ ਆਪਾਂ ਇੱਕ ਚਾਲੀ ਤੇ ਜਾਈ।
ਇੱਕ ਚਾਲੀ, ਥੋੜਾ ਘਣਾ ਕੋਈ ਮਾਨਤਾ।
ਹਾਂਜੀ, ਕਰ ਦਿਆਂਗੇ ਮਾਨ ਤਾਣੀ ਵਿੱਚੋਂ।
ਫੋਨ ਨੰਬਰ ਦੁਬਾਰਾ ਦੱਸ ਦਿਓ ਜੀ।
ਅਠੱਤਰ ਇੱਕ ਸੰਤਾਲੀ ਪਝੱਤਰ ਛੇ ਇਕਿਆਲੀ ਜੀ।
ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਡਿਮਾਂਡ, ਫਿਟਿੰਗ ਵਾਲਾ ਹਵਾਨਾ ਖੁੱਚਾਂ ਤੋਂ ਜਮਾਂ ਉੱਪਰ ਉੱਪਰ ਹੀ ਆ, ਕੋਈ ਟੁੱਟਵਾਂ ਲੰਕਵਾਂ ਹਵਾਨਾ ਨਹੀਂ, ਫਿੱਟ ਫਿੱਟ ਜਿਹਾ ਲੇਵਾ ਪੂਰਾ। ਇੱਕ ਲੱਖ ਚਾਲੀ ਹਜ਼ਾਰ ਇਹਦੀ ਡਿਮਾਂਡ ਹੈ। ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ।
ਦੁੱਧ ਵੀ ਬਹੁਤ ਆ, ਪੈਂਤੀ ਚਾਲੀ ਲੀਟਰ। ਉਹ ਹਿਸਾਬ ਨਾਲ ਜਾਇਜ਼ ਹੀ ਡਿਮਾਂਡ ਆ। ਸਿੱਧੀ ਫਾਰਮ ਚੋਂ ਲੈਣੀ ਹੋਵੇ, ਤੁਹਾਨੂੰ ਪਤਾ ਕਿੰਨਾ ਮੁੱਲ ਕਰਦੇ ਆ, ਪਰ ਜਮਾਂ ਜਾਇਜ਼ ਡਿਮਾਂਡ, ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਇੱਕ ਲੱਖ ਚਾਲੀ ਹਜ਼ਾਰ ਮੁੱਲ, ਉਹਦੇ ਚ ਬਣਦਾ ਮਾਨਤਾਨ ਮੌਕੇ ਤੇ ਹੋ ਜੂ। ਮੂਹਰਲੇ ਥਾਂ ਤੋਂ ਗਿੱਠ ਵਾਂਗੂ ਹਵਾਨਾ, ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਓਨਾ ਹੀ ਬੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ ਹਵਾਨਾ। ਹਜੇ ਵਲ ਢਿੱਲਾਂ ਬਾਕੀ ਆ, ਪੰਜ ਸੱਤ ਇਹਨੇ ਲੈ ਜਾਣੇ ਆ ਦਿਨ, ਜਿੱਦਣ ਤਿਆਰ ਹੋ ਜਾਂਦੀ ਆ ਲੈਟ ਲੈਟ ਸੂ। ਜਮਾਂ ਜਾਇਜ਼ ਪ੍ਰਾਈਸ, ਫੁੱਲ ਜਾਤ ਫੁੱਲ ਕੁਆਲਿਟੀ ਵਾਲੀ ਵੱਛੀ, ਜੇ ਕਿਤੇ ਬੱਚਾ ਵੱਛੀ ਦੇਗੀ। ਦੋਸਤੋ, ਤੁਹਾਨੂੰ ਪਤਾ ਹੀ ਇੰਨੇ ਦੁੱਧ ਵਾਲੀ ਵੱਛੀ ਦਾ ਜੰਮਦਾ ਹੀ ਬੱਚਾ ਪੱਚੀ ਤੀਹ ਹਜ਼ਾਰ ਦਾ ਘੱਟੋ ਘੱਟ। ਫਾਰਮ ਵਾਲੇ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਛੇਤੀ ਦਿੰਦੇ ਹੀ ਨਹੀਂ, ਜੇ ਦੇਣ ਤਾਂ ਸੱਤਰ ਅੱਸੀ ਹਜ਼ਾਰ ਦਾ ਦਿੰਦੇ ਘੱਟੋ ਘੱਟ ਬੱਚਾ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।